ਜਦੋਂ ਤੋਂ ਹੋਣਹਾਰ ਪੰਜਾਬੀ ਗਾਇਕ rajvirjawanda ਦੀ ਮੌਤ ਹੋਈ ਹੈ ਤੇ ਮੌਤ ਦਾ ਕਾਰਨ ਅਵਾਰਾ ਪਸ਼ੂ ਬਣੇ ਨੇ, ਉਸ ਤੋਂ ਬਾਅਦ ਇਹ ਮਾਮਲਾ ਬਹੁਤ ਗਰਮਾ ਗਿਆ। ਪੰਜਾਬੀ ਕਲਾਕਾਰਾਂ ਦੇ ਵੱਲੋਂ ਮੁੱਦਾ ਚੁੱਕਿਆ ਜਾ ਰਿਹਾ ਹੈ ਤੇ ਹਰ ਕੋਈ ਇਹਨਾਂ ਅਵਾਰਾ ਪਸ਼ੂਆਂ ਦੇ ਖਿਲਾਫ ਆਵਾਜ਼ ਬੁਲੰਦ ਕਰ ਰਿਹਾ ਹੈ ਤੇ ਸਰਕਾਰਾਂ ਨੂੰ ਸਵਾਲ ਵੀ ਖੜੇ ਕਰ ਰਿਹਾ ਹੈ ਕਿ ਸਾਡੇ ਕੋਲੋਂ ਗਊ ਸੈਸ ਲਿਆ ਜਾਂਦਾ। ਸਰਕਾਰਾਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀਆਂ ਨੇ, ਪਰ ਆਖਰਕਾਰ ਅਵਾਰਾ ਪਸ਼ੂਆਂ ਨੂੰ ਕਿਉਂ ਨਹੀਂ ਕੰਟਰੋਲ ਕੀਤਾ ਜਾ ਰਿਹਾ? ਆਏ ਦਿਨ ਤਮਾਮ ਸੜਕ ਹਾਦਸੇ ਹੁੰਦੇ ਨੇ, ਲੋਕ ਜ਼ਖਮੀ ਹੁੰਦੇ ਨੇ ਤੇ ਬਹੁਤ ਸਾਰੇ ਲੋਕ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੰਦੇ ਨੇ, ਜਿਨ੍ਹਾਂ ਤੋਂ ਬਾਅਦ ਸਿਰਫ ਇੱਕ ਗੱਲ ਰਹਿ ਜਾਂਦੀ ਹੈ ਕਿ ਬਹੁਤ ਮਾੜਾ ਹੋਇਆ, ਰੱਬ ਨੇ ਚੰਗੀ ਨਹੀਂ ਕੀਤੀ, ਅਵਾਰਾ ਪਸ਼ੂ ਸਾਹਮਣੇ ਆ ਗਏ, ਉਹ ਤਾਂ ਪਸ਼ੂ ਨੇ, ਉਹਨਾਂ ਨੂੰ ਕੀ ਪਤਾ। ਪਰ ਪ੍ਰਬੰਧ ਕਰਨ ਵਾਲਿਆਂ ਨੂੰ ਜ਼ਰੂਰ ਪਤਾ ਹੈ ਕਿ ਅਵਾਰਾ ਪਸ਼ੂਆਂ ਦੇ ਕਾਰਨ ਕਿਸੇ ਇਨਸਾਨ ਦੀ ਕਿੰਨੀ ਕੀਮਤੀ ਜਾਨ ਜਾ ਸਕਦੀ ਹੈ। ਜਾਨ ਚਾਹੇ ਜਾਨਵਰ ਦੀ ਹੋਵੇ ਜਾਂ ਇਨਸਾਨ ਦੀ ਹੋਵੇ, ਜਾਨ ਤਾਂ ਕੀਮਤੀ ਹੁੰਦੀ ਹੈ। ਸੋ ਇਸੇ ਹਾਦਸੇ ਤੋਂ ਬਾਅਦ, ਇਸ ਮੁੱਦੇ ਤੋਂ ਬਾਅਦ ਕੁਝ ਹੈਰਾਨ ਕਰਨ ਵਾਲੇ ਅੰਕੜੇ ਵੀ ਸਾਹਮਣੇ ਆਏ ਨੇ, ਜਿੱਥੇ ਕਿ ਕਰੋੜਾਂ ਦਾ ਗਊ ਸੈਸ ਲੈਣ ਤੋਂ ਬਾਵਜੂਦ ਵੀ ਇਹ ਜਿਹੜੇ ਸੜਕ ਹਾਦਸੇ ਨੇ ਲਗਾਤਾਰ ਵੱਧ ਰਹੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਹੈ ਤੇ ਲੋਕ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਸਵਾਲ ਕਰ ਰਹੇ ਨੇ ਕਿ ਆਖਰਕਾਰ ਗਊ ਸੈਸ ਦਾ ਕੀਤਾ ਕੀ ਜਾਂਦਾ ਹੈ। ਜਿਹੜੇ ਅੰਕੜੇ ਸਾਹਮਣੇ ਆਏ ਨੇ, ਦੋ ਹਜ਼ਾਰ ਚੌਵੀ ਦੀ ਗੱਲ ਕਰਦੇ ਹਾਂ, ਜਿੱਥੇ ਕਿ ਇੱਕੀਵੀਂ ਪਸ਼ੂ ਜਨਗਣਨਾ ਦੇ ਮੁਤਾਬਕ ਬਾਈ ਪੁਆਇੰਟ ਨੜਿਨਵੇਂ ਲੱਖ ਗਾਵਾਂ ਨੇ, ਚੌਂਤੀ ਪੁਆਇੰਟ ਤਰਾਨਵੇਂ ਲੱਖ ਮੱਝਾਂ ਦੀ ਗਿਣਤੀ ਸਾਹਮਣੇ ਆਈ ਹੈ। ਹਾਲਾਂਕਿ ਮੱਝਾਂ ਨੂੰ ਤਾਂ ਸ਼ੈਲਟਰ ਹੋਮ ਦੇ ਵਿੱਚ ਭੇਜਿਆ ਜਾਂਦਾ ਹੈ, ਪਰ ਜਦੋਂ ਗਾਵਾਂ ਦੀ ਮੌਤ ਹੋ ਜਾਂਦੀ ਹੈ ਜਾਂ ਫਿਰ ਦੁੱਧ ਦੇਣੋਂ ਹਟ ਜਾਂਦੀਆਂ ਨੇ ਤਾਂ ਉਹਨਾਂ ਨੂੰ ਅਵਾਰਾ ਛੱਡ ਦਿੱਤਾ ਜਾਂਦਾ ਹੈ। ਕੋਈ ਪਰਵਾਹ ਨਹੀਂ ਕਰਦਾ, ਕਿਤੇ ਵੀ ਘੁੰਮਦੀਆਂ ਫਿਰਦੀਆਂ ਨੇ ਤੇ ਸੜਕ ਹਾਦਸੇ ਦਾ ਕਾਰਨ ਬਣਦੀਆਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਕਿ ਸੜਕ ਹਾਦਸੇ ਦੌਰਾਨ ਮੌਤਾਂ ਹੋਈਆਂ ਸੀ, ਜੇਕਰ ਉਹਨਾਂ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਐਨ ਸੀ ਆਰ ਬੀ ਮੁਤਾਬਕ ਅਵਾਰਾ ਪਸ਼ੂਆਂ ਕਰਕੇ ਸਤਾਰਾਂ ਸੌ ਬਿਆਲੀ ਲੋਕਾਂ ਦੀ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਤੇਰਾਂ ਸੌ ਅੱਸੀ ਪੁਰਸ਼ ਅਤੇ ਤਿੰਨ ਸੌ ਬਾਹਠ ਔਰਤਾਂ ਸ਼ਾਮਿਲ ਨੇ। ਜੇਕਰ ਦੇਸ਼ ਭਰ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੀਜੇ ਨੰਬਰ ਤੇ ਹੈ, ਜਿੱਥੇ ਕਿ ਸੜਕ ਹਾਦਸੇ ਹੁੰਦੇ ਨੇ, ਜ਼ਿਆਦਾ ਹੁੰਦੇ ਨੇ ਤੇ ਮੌਤਾਂ ਵੀ ਹੁੰਦੀਆਂ ਨੇ। ਦੋ ਹਜ਼ਾਰ ਦੋ ਸੌ ਅਠੱਤਰ ਮੌਤਾਂ ਉੱਤਰ ਪ੍ਰਦੇਸ਼ ਦੇ ਵਿੱਚ ਹੋਈਆਂ, ਜਿੱਥੇ ਕਿ ਮਰਨ ਵਾਲਿਆਂ ਦੀ ਗਿਣਤੀ ਸਤੱਤਰ ਹੈ। ਦੂਜੇ ਨੰਬਰ ਤੇ ਛੱਤੀਸਗੜ੍ਹ ਆਉਂਦਾ ਹੈ, ਜਿੱਥੇ ਕਿ ਸੱਠ ਮੌਤਾਂ ਹੋਈਆਂ ਤੇ ਉੱਥੇ ਤੀਸਰੇ ਨੰਬਰ ਤੇ ਪੰਜਾਬ ਆਉਂਦਾ ਹੈ। ਦੋ ਹਜ਼ਾਰ ਅਸੀਂ ਜੇਕਰ ਤੇਈ ਦੀ ਗੱਲ ਕਰੀਏ ਤਾਂ ਦਸ ਦੇ ਕਰੀਬ ਲੋਕ ਜ਼ਖਮੀ ਹੁੰਦੇ ਨੇ ਤੇ ਅਠਤਾਲੀ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਇਹ ਪੰਜਾਬ ਦਾ ਅੰਕੜਾ ਹੈ।
ਉੱਥੇ ਹੀ ਲੋਕ ਇਹ ਗੱਲ ਕਹਿ ਰਹੇ ਨੇ ਕਿ ਸਰਕਾਰਾਂ ਨੂੰ ਅਸਾਂ ਕਰੋੜਾਂ ਰੁਪਏ ਦਾ ਗਊ ਸੈਸ ਦਿੱਤਾ ਜਾਂਦਾ ਹੈ, ਸਰਕਾਰਾਂ ਨੂੰ ਮਾਲੀਆ ਇਕੱਠਾ ਹੁੰਦਾ ਹੈ ਤੇ ਸਰਕਾਰ ਪੱਚੀ ਦੇ ਕਰੀਬ ਚੀਜ਼ਾਂ ਉੱਤੇ ਗਊ ਸੈਸ ਲੈਂਦੀ ਹੈ, ਪਰ ਫਿਰ ਵੀ ਗਊ ਦੇ ਜਿਹੜੇ ਪ੍ਰਬੰਧ ਨੇ ਉਹ ਇਸੇ ਤਰੀਕੇ ਨਾਲ ਨਹੀਂ ਹੁੰਦੇ ਜਿਸ ਤਰੀਕੇ ਨਾਲ ਹੋਣੇ ਚਾਹੀਦੇ ਨੇ, ਕਿਉਂਕਿ ਸੜਕਾਂ ਉੱਤੇ ਆਮ ਅਵਾਰਾ ਗਾਵਾਂ ਦੇਖਣ ਨੂੰ ਮਿਲਦੀਆਂ ਨੇ, ਜਿਹੜੀਆਂ ਕਿ ਮੌਤ ਨੂੰ ਸੱਦਾ ਦਿੰਦੀਆਂ ਨੇ, ਮਨੁੱਖੀ ਜ਼ਿੰਦਗੀ ਨੂੰ ਖਤਮ ਕਰ ਦਿੰਦੀਆਂ ਨੇ, ਘਰ ਪਰਿਵਾਰ ਉੱਜੜ ਜਾਂਦੇ ਨੇ ਤੇ ਚਿਰਾਗ ਬੁਝ ਜਾਂਦੇ ਨੇ, ਪਰਿਵਾਰ ਦੇ ਪੱਲੇ ਸਿਰਫ ਰੋਣਾ ਰਹਿ ਜਾਂਦਾ ਹੈ। ਪੰਜਾਬ ਦੇ ਵਿੱਚ ਜੇਕਰ ਗਊ ਸੈਸ ਦੀ ਗੱਲ ਕੀਤੀ ਜਾਵੇ ਤਾਂ ਹਰ ਚਾਰ ਪਹੀਆ ਵਾਹਨ ਉੱਤੇ ਹਜ਼ਾਰ ਰੁਪਏ ਪ੍ਰਤੀ ਵਾਹਨ ਗਊ ਸੈਸ ਲਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਦੋ ਪਹੀਆ ਵਾਹਨ ਖਰੀਦਣ ਤੇ ਪੰਜ ਸੌ ਰੁਪਏ ਜਾਂ ਫਿਰ ਦੋ ਸੌ ਰੁਪਏ ਲਏ ਜਾਂਦੇ ਨੇ। ਬਿਜਲੀ ਦੇ ਦੋ ਪੈਸੇ ਤੋਂ ਲੈ ਕੇ ਛੇ ਪੈਸੇ ਪ੍ਰਤੀ ਯੂਨਿਟ ਗਊ ਸੈਸ ਲੱਗਦਾ ਹੈ। ਇੰਨਾ ਇੰਨੀ ਸ਼ਰਾਬ ਦੀ ਬੋਤਲ ਉੱਤੇ ਵੀ ਦਸ ਰੁਪਏ ਗਊ ਸੈਸ ਲਗਾਇਆ ਜਾਂਦਾ ਹੈ। ਬੀਅਰ ਦੀ ਬੋਤਲ ਖਰੀਦਣ ਤੇ ਪੰਜ ਰੁਪਏ ਗਊ ਸੈਸ ਲੱਗਦਾ ਹੈ। ਕਰੋੜਾਂ ਰੁਪਏ ਟੈਕਸ ਇਕੱਠੇ ਕਰਨ ਦੇ ਬਾਵਜੂਦ ਵੀ ਸੜਕ ਹਾਦਸੇ ਇਉਂ ਦੇ ਤਿਉਂ ਬਣੇ ਹੋਏ ਨੇ। ਅਵਾਰਾ ਪਸ਼ੂ ਘੁੰਮਦੇ ਨੇ, ਕਿਸੇ ਦੇ ਵੀ ਹਾਦਸਾ ਵਾਪਰ ਜਾਂਦਾ ਹੈ ਤੇ ਆਖਰਕਾਰ ਪਛਤਾਵਾ ਪਿੱਛੇ ਰਹਿ ਜਾਂਦਾ ਹੈ। ਫਿਰ ਸਵਾਲ ਖੜੇ ਹੁੰਦੇ ਨੇ, ਸਰਕਾਰਾਂ ਆਪਣੀ ਸਫਾਈ ਦਿੰਦੀਆਂ ਨੇ, ਪ੍ਰਸ਼ਾਸਨ ਆਪਣੀ ਗੱਲ ਰੱਖਦਾ, ਪਰ ਉੱਜੜਨ ਵਾਲੇ ਦਾ ਘਰ ਉੱਜੜ ਜਾਂਦਾ ਹੈ ਤਾਂ ਉਹ ਵਿਅਕਤੀ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ ਹੈ। ਪਰ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਸ਼ਾਇਦ ਪ੍ਰਸ਼ਾਸਨ ਤੇ ਸਰਕਾਰਾਂ ਜਾਗਣ ਅਤੇ ਇਸ ਸਵਾਲ ਦਾ ਜਵਾਬ ਦੇਣ ਕਿ ਕਿਸ ਤਰੀਕੇ ਨਾਲ ਗਊ ਸੈਸ ਦਾ ਇਕੱਠਾ ਕੀਤਾ ਜਾਂਦਾ ਹੈ। ਪਰ ਗਊ ਸੈਸ ਨੂੰ ਇਕੱਠਾ ਕਰਨ ਦੇ ਨਾਲ ਨਾਲ ਜੇਕਰ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ, ਇੱਕ ਅਲੱਗ ਥਾਂ ਬਣਾਈ ਜਾਵੇ, ਤਾਂ ਸ਼ਾਇਦ ਅਜਿਹਾ ਨਹੀਂ ਹੋਵੇਗਾ ਜਿਸ ਦੇ ਨਾਲ ਕਿਸੇ ਦੀ ਜਾਨ ਜਾਵੇ।